ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਜ਼ਮੀਨ ਲੈ ਕੇ ਆਏ ਜੀ, ਇਹਦਾ ਰੇਟ ਰਹਿਣ ਵਾਲਾ ਛੇ ਲੱਖ ਰੁਪਏ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨਾਲ ਬਣੇ ਰਹੋ। ਤੁਹਾਨੂੰ ਰੇਟ ਮੈਂ ਦੱਸ ਹੀ ਦਿੱਤਾ, ਏਰੀਆ ਕਿੱਥੇ ਕਰਕੇ ਪੈ ਜਾਂਦਾ, ਕਹੋ ਜਿਹਾ ਵਾਹਣ ਹੈ, ਸਾਰੀ ਜਾਣਕਾਰੀ ਦੇ ਦਾਂਗੇ। ਮੋਟਰ ਵੀ ਲੱਗੀ ਹੋਈ ਹੈ, ਮਿੱਠਾ ਪਾਣੀ ਹੈ ਜੀ। ਕੱਲੀ ਕੱਲੀ ਚੀਜ਼ ਐਂਡ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਉਦੋਂ ਪਹਿਲਾਂ ਸਾਡਾ WhatsApp number note ਕਰ ਲਓ। ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣਾ ਚਾਹੁੰਦੇ ਹੋ, ਕੋਈ ਆਪਣੀ ਜ਼ਮੀਨ ਸੇਲ ਕਰਨਾ ਚਾਹੁੰਦੇ ਹੋ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਐਡ ਕਰਵਾਉਣਾ ਚਾਹੁੰਦੇ ਹੋ, ਜਾਂ ਕੋਈ ਖੇਤੀਬਾੜੀ ਸੰਦ ਸੰਦੇੜਾ ਜੋ ਵੀ ਚੀਜ਼ ਸੇਲ ਕਰਨਾ ਚਾਹੁੰਦੇ ਹੋ, ਤਾਂ ਸਾਡੇ WhatsApp number ਤੇ ਭੇਜ ਦਿਓ ਸੱਤ ਅੱਠ ਫੋਟੋਆਂ, ਸੱਤ ਅੱਠ ਮਿੰਟਾਂ ਦੀ ਐਚ ਡੀ ਚ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮਾਂ ਤੇ ਲਗਾ ਦਿਆਂਗੇ ਜੀ। ਇਹ WhatsApp number ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ। ਜ਼ਮੀਨ ਮਾਲਕਾਂ ਦਾ ਨੰਬਰ ਵੀਡੀਓ ਦੇ ਲਾਸਟ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਬਾਕੀ ਜਿਹੜੇ ਵੀ ਭੈਣ ਭਰਾ ਪਹਿਲੀ ਵਾਰ ਆਏ ਨੇ ਚੈਨਲ ਤੇ, ਤੁਹਾਨੂੰ ਮੈਂ ਦੱਸਦਾ, ਹਰ ਰੋਜ਼ ਇਦਾਂ ਦੇ ਘੈਂਟ ਘੈਂਟ ਸੌਦਿਆਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਅੱਜ ਜਿਹੜੀ ਆਪਾਂ ਜ਼ਮੀਨ ਲੈ ਕੇ ਆਏ ਬਾਈ ਜੀ, ਪੱਚੀ ਵਿੱਘੇ ਜ਼ਮੀਨ ਵਿਕਾਊ ਆਈ ਹੈ ਆਪਣੇ ਕੋਲੇ, ਪੱਚੀ ਵਿੱਘੇ ਜ਼ਮੀਨ ਵਿਕਾਊ ਆਈ ਹੈ। ਵੱਡੀ ਗੱਲ ਇਹ ਹੈ ਬਾਈ, ਮੋਟਰ ਲੱਗੀ ਹੋਈ ਹੈ, ਮਿੱਠਾ ਪਾਣੀ ਵਧੀਆ, ਤੁਹਾਨੂੰ ਪੱਧਰ ਵਾਹਣ ਮਿਲੂਗਾ, ਕੋਈ ਰੌਲਾ ਨਹੀਂ ਕਿਸੇ ਨਾਲ ਵੱਟ ਬੰਨੇ ਦਾ, ਕੋਈ ਰਾਹ ਪਹੀ ਦਾ ਰੌਲਾ ਨਹੀਂ, ਵਧੀਆ ਵਾਹਣ, ਇੱਕ ਨੰਬਰ ਨੰਬਰ ਨੇ ਸਾਰੇ, ਘੈਂਟ ਗੱਲਬਾਤ ਹੈ ਜੀ। ਏਰੀਏ ਦੀ ਆਪਾਂ ਗੱਲ ਕਰ ਲੈਂਦੇ ਆ ਜੀ। ਏਰੀਆ ਸੂਰਤਗੜ੍ਹ ਸ਼ਹਿਰ ਤੋਂ ਤਿੰਨ ਕਿਲੋਮੀਟਰ ਦੂਰ ਤੇ ਇਹ ਵਾਹਣ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਸੂਰਤਗੜ੍ਹ ਸ਼ਹਿਰ ਤੋਂ ਤਿੰਨ ਕਿਲੋਮੀਟਰ ਦੂਰ ਇਹ ਤੁਹਾਨੂੰ ਵਾਹਣ ਦੇਖਣ ਨੂੰ ਮਿਲ ਜੂਗਾ। ਰੇਟ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਵੀ ਦੱਸਿਆ ਸੀ ਬਾਈ, ਛੇ ਲੱਖ ਪ੍ਰਤੀ ਵਿੱਘੇ ਦੇ ਹਿਸਾਬ ਨਾਲ ਇਹ ਜ਼ਮੀਨ ਸੇਲ ਕਰ ਰਹੇ ਨੇ ਮਾਲਕ। ਵਧੀਆ ਵਾਹਣ ਹੈ ਬਾਈ ਜੀ। ਜੇਕਰ ਕੋਈ ਵੀਰ ਵਾਹਣ ਖਰੀਦਣਾ ਚਾਹੁੰਦਾ ਤਾਂ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਪੱਚੀ ਵਿੱਘੇ ਨੇ ਬਾਈ ਜੀ, ਮੋਟਰ ਲੱਗੀ ਹੋਈ ਹੈ, ਮਿੱਠਾ ਪਾਣੀ, ਪੱਧਰ ਵਾਹਣ ਹੈ, ਏਰੀਆ ਸੂਰਤਗੜ੍ਹ ਸ਼ਹਿਰ ਤੋਂ ਤਿੰਨ ਕਿਲੋਮੀਟਰ ਦੂਰ ਹੈ ਜੀ। ਰੇਟ ਛੇ ਲੱਖ ਵਿੱਘੇ ਦਾ, ਨੰਬਰ ਸਕਰੀਨ ਤੇ, ਗੱਲਬਾਤ ਸਾਰੀ ਕਰ ਲਿਓ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋਰ ਵੀ ਘੈਂਟ ਘੈਂਟ ਜੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਸੌਦੇ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਬਹੁਤ ਸਾਰੀਆਂ ਵੀਡੀਓ ਪਾ ਰੱਖੀਆਂ। ਬਾਕੀ ਕਮੈਂਟ ਕਰ ਦਿਓ ਬਾਈ ਜੀ, ਤੁਹਾਨੂੰ ਜੇ ਕਿਸੇ ਖਾਸ ਏਰੀਏ ਦੀ ਜ਼ਮੀਨ ਚਾਹੀਦੀ ਆ ਤਾਂ ਅਸੀਂ ਕਮੈਂਟਾਂ ਦੇ ਹਿਸਾਬ ਨਾਲ ਵੀ ਸਾਡੇ ਕੋਲ ਬਹੁਤ ਸਾਰੀਆਂ ਜ਼ਮੀਨਾਂ ਦੀਆਂ ਐਡਾਂ ਆਈਆਂ ਪਈਆਂ ਨੇ, ਤਾਂ ਉਹ ਵੀ ਅਸੀਂ ਲਾ ਦਿਆਂਗੇ ਆਪਦੇ ਚੈਨਲ ਤੇ। ਤੇ ਬਾਕੀ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਸ਼ੇਅਰ ਕਰਕੇ ਜਾਇਓ ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।